ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਦੇਵ ਸਿੰਘ ਜੀ, ਫੈਜ਼ਗੜ੍ਹ ਜੀ, ਜ਼ਿਲ੍ਹਾ ਮਲੇਰਕੋਟਲਾ ਜੀ। ਅਸੀਂ ਜੀ 5, 6, 7 ਸਾਲ ਤੋਂ ਲੰਗਰ ਲਾਉਣੇ ਹੈਗੇ। 6-7 ਲੱਖ ਦਾ ਬਜਟ ਹੈ ਸਾਡਾ। 500 ਵੋਟ ਹੈ ਸਾਡੇ ਕੋਲ। ਬਾਹਰ NRI ਮੁੰਡੇ ਨੇ ਸਾਡੇ ਕੁਛ ਗਏ ਹੋਏ, ਕੁਛ ਆਲੇ ਦੁਆਲੇ ਦੇ ਪਿੰਡ ਦੇ ਸਹਿਯੋਗ ਦਿੰਦੇ ਨੇ ਪੂਰਾ।
ਜੀ।
ਹਾਂ, ਮੁੰਡੇ 15-20 ਦਿਨ ਪਹਿਲਾਂ ਦੁੱਧ ਇਕੱਠਾ ਕਰਦੇ ਹੈਗੇ। ਫਿਰ ਹੁਣ ਆਹ ਗੱਡੀਆਂ ਭਰ ਭਰ ਆ ਰਹੀਆਂ ਨੇ ਦੁੱਧ ਦੀਆਂ, ਪਨੀਰ ਦੀਆਂ।
ਨਾਲ ਚਾਂਗਲੀ।
ਚਾਂਗਲੀ ਪਿੰਡਾਂ ਨਾਲ।
ਜੀ।
ਤੇ ਬਮਾਲ ਤੋਂ ਵੀ ਹੈ, ਬਮਾਲ ਤੋਂ ਵੀ ਸਹਾਇਤਾ ਦਿੱਤੀ ਜਾਂਦੀ ਹੈ। ਦਲੇਰਗੜ੍ਹ, ਫੈਜ਼ਗੜ੍ਹ, ਬੱਲਮਗੜ੍ਹ, ਜਾਤੀ ਮਾਜਰਾ, ਇਹ ਪਿੰਡ ਸਹਿਯੋਗ ਦਿੰਦੇ ਨੇ ਪੂਰਾ।
ਜੀ।
ਦੁੱਧ ਦੀ ਸੇਵਾ ਦਿੰਦੇ।
ਦੁੱਧ ਦੀ ਸੇਵਾ ਕਰਦੇ।
ਜ਼ਿਲ੍ਹਾ ਮਲੇਰਕੋਟਲਾ ਸਰ ਜਿਹੜੇ?
ਹਾਂ, ਜ਼ਿਲ੍ਹਾ ਮਲੇਰਕੋਟਲਾ ਹੀ ਹੈ, ਕੁਛ ਹੋਰ ਜ਼ਿਲ੍ਹਾ, ਉਹਨਾਂ ਦਾ ਜ਼ਿਲ੍ਹਾ ਸੰਗਰੂਰ ਹੈਗਾ, ਜਾਤੀ ਮਾਜਰਾ ਦਾ, ਹੈ ਨਾ?
ਆਪਣਾ ਮਲੇਰਕੋਟਲਾ।
ਤੇ ਨਾਲ ਫਿਰ ਲੰਗਰ ਕਿਹੜੀ ਚੀਜ਼ ਦੇ ਵਸਤਾਂ ਚੱਲਦਾ?
ਸਾਡੇ ਪਨੀਰ ਪਕੌੜਾ, ਪਾਲਕ ਪਕੌੜਾ, ਗੋਭੀ ਦੇ ਪਕੌੜੇ, ਇਹ ਚੱਲਦਾ। ਚਾਹ ਚੱਲਦੀ ਆ, ਦੁੱਧ ਦੇ ਵਿੱਚ ਹੀ ਪੈਂਦੀ ਆ ਪੱਤੀ।
ਤੇ ਕਿੰਨੇ ਦਿਨ ਚੱਲਦਾ ਲੰਗਰ ਜੀ?
ਇਹ ਚੱਲਦਾ ਜੀ 4-5 ਦਿਨ, 5 ਦਿਨ ਚੱਲਦਾ।
ਹਾਂਜੀ।
4-5 ਦਿਨ ਚੱਲਦਾ ਜੀ।
5 ਦਿਨ ਚੱਲਦਾ ਜੀ, ਹਾਂ।
ਤੇ ਨੌਜਵਾਨ ਜਿਹੜੇ ਨਵੇਂ, ਜਿਹੜੇ ਆਪਣੇ ਦਰਸ਼ਨ ਕਰਨ ਵਾਸਤੇ ਆ ਰਹੇ ਨੇ ਫਤਿਹਗੜ੍ਹ ਸਾਹਿਬ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਮੈਸੇਜ ਦੇਣਾ ਚਾਹਾਂਗੇ ਵੀ ਕੋਈ ਨਸ਼ਾ ਨਹੀਂ ਕਰਨਾ ਹੈਗਾ। ਸਾਡੇ ਮੁੰਡੇ ਨੇ ਹੁਣ ਜੁੜ ਰਹੇ ਨੇਗੇ, ਦਸਤਾਰਾਂ ਬੰਨ੍ਹ ਰਹੇ ਨੇ, ਕੇਸ ਰੱਖ ਰਹੇ ਨੇਗੇ। ਬਹੁਤ ਮੁੰਡੇ ਜੁੜ ਗਏ ਸਾਡੇ, ਅੱਗੇ ਬਹੁਤ ਰੋਡੇ ਤੇਗੇ, ਹੁਣ ਵਧੀਆ ਸਿੱਖੀ ਦੇ ਵਿੱਚ ਆ ਰਹੇ ਨੇਗੇ, ਜੁੜ ਰਹੇ ਨੇਗੇ। ਹੋਰਾਂ ਨੂੰ ਵੀ ਇਹੀ ਸੰਦੇਸ਼ ਹੈ ਵੀ ਕੋਈ ਨਸ਼ਾ ਨਹੀਂ ਕਰਨਾ ਹੈਗਾ ਕਿਸੇ ਵੀ ਕਿਸਮ ਦਾ। ਜੋ ਸਾਡੇ ਪਿੰਡ ਦੇ ਵਿੱਚ ਪਹਿਲਾਂ ਮੁੰਡੇ ਨਸ਼ਾ ਕਰਦੇ ਤੇਗੇ, ਉਹ ਵੀ ਨਸ਼ਾ ਕਰਨੋਂ ਹਟ ਗਏ। ਜੇ ਕੋਈ ਚਿੱਟੇ ਚੁੱਟੇ ਦਾ ਪੀਂਦਾ ਸੀ, ਉਹ ਵੀ ਹਟ ਗਿਆ। ਕੁਦਰਤੀ ਵਾਹਿਗੁਰੂ ਦਾ ਹੁਕਮ ਹੈਗਾ, ਕਿਰਪਾ ਹੋਈ ਆ ਮਾਲਕ ਦੀ।
ਇਹ ਸੇਵਾ ਲੰਗਰ ਦੇ ਵਿੱਚ ਕਿਵੇਂ ਫਿਰ ਤਿੰਨੇ ਚਾਰ ਦਿਨ ਸੇਵਾ ਚੱਲਦੀ ਲਗਾਤਾਰ, ਨੌਜਵਾਨ ਕਰਦੇ ਨੇ?
ਲਗਾਤਾਰ ਜੀ, ਪੂਰੀ।
ਅੱਛਾ ਜੀ।
ਹਾਂ, ਫੁੱਲ ਲਗਾਤਾਰ। ਹੁਣ ਤਾਂ ਮੁੰਡੇ ਰੈਸਟ ਤੇ ਗਏ ਹੋਏ ਨੇਗੇ।
24 ਤਰੀਕ ਨੂੰ ਆ ਜਾਂਦੇ ਆ ਜੀ।
8-10 ਹਲਵਾਈ ਨੇਗੇ ਲਿਆਂਦੇ ਹੋਏ ਹੈਗੇ।
ਅੱਛਾ ਜੀ।
ਹਾਂ।
ਹਲਵਾਈ ਉਧਰ ਤੋਂ?
ਹਲਵਾਈ ਪੱਕੇ, ਹਲਵਾਈ ਪੱਕੇ ਨੇਗੇ ਨਾਲ, ਹਾਂ।
ਹਰ ਸਾਲ ਮਿਲ ਕੇ ਜਾਂਦਾ?
ਹਰ ਸਾਲ।
7 ਸਾਲ।
7 ਸਾਲ ਹੋ ਗਏ, 7-8 ਸਾਲ, ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਆਪ ਦਾ ਬਹੁਤ ਧੰਨਵਾਦ। ਅਸੀਂ ਆਪਣੀ 6-7 ਸਾਲ ਤੋਂ ਲੰਗਰ ਦੀ ਸੇਵਾ ਕਰ ਰਹੇ ਹਾਂ। ਪਨੀਰ ਪਕੌੜਾ, ਗੋਭੀ ਦੇ ਪਕੌੜੇ, ਚਾਹ ਦਾ ਲੰਗਰ, ਆਲੂ ਦੇ ਪਕੌੜੇ ਅਤੇ ਹਰਬੰਸ ਸਿੰਘ ਦੀ ਆਪਣੇ ਕਾਰ ਸੇਵਾ ਵਾਲੇ, ਇਹਨਾਂ ਦੀ ਆਪਣੇ ਰਿਹਾਇਸ਼ ਦੇ ਨਾਲ ਲੱਗਦਾ ਹੀ ਸਾਡਾ ਲੰਗਰ ਚੱਲਦਾ ਹੈ। 7-8 ਸਾਲ ਤੋਂ ਮੁੰਡੇ ਪੂਰੀ ਸੇਵਾ ਕਰਦੇ ਹਨ। ਬਾਹਰ NRI ਦੇ ਸਹਿਯੋਗ ਦੇ ਨਾਲ ਸਾਡੀ ਪੂਰੀ ਮਦਦ ਹੈ। ਸਾਡੇ ਪਿੰਡ ਵਿੱਚ ਘੱਟੋ ਘੱਟ 500-600 ਵੋਟ ਹੈ, ਫਿਰ ਵੀ ਬਹੁਤ ਚੰਗਾ ਦੁੱਧ ਦੀ ਸੇਵਾ, 30-40 ਕੁਇੰਟਲ ਦੁੱਧ ਦੀ ਸੇਵਾ ਇੱਕ ਮਹੀਨੇ ਤੋਂ ਪਹਿਲਾਂ ਜਮ੍ਹਾਂ ਕਰ ਲੈਂਦੇ ਹਨ ਤੇ ਉਸ ਤੋਂ ਬਾਅਦ ਇਹ ਨਾਲ ਨਾਲ ਰੋਜ਼ 3 ਕੁਇੰਟਲ, 4 ਕੁਇੰਟਲ ਦੁੱਧ, 2.5-3 ਕੁਇੰਟਲ ਪਨੀਰ ਦੇ ਰੋਜ਼ ਲੈ ਕੇ ਆਉਂਦੇ ਨੇ। ਗੱਡੀ ਸਾਡੀ ਪੱਕੀ ਰੱਖੀ ਹੈ, ਸੱਤ ਅੱਠ ਹਲਵਾਈ ਨੇ ਪੱਕੇ, ਅਸੀਂ ਪਿੰਡ ਤੋਂ ਲੈ ਕੇ ਆਉਂਦੇ ਹਾਂ। ਸਾਰਾ ਆਪਦੇ ਆਹ ਜਿਹੜੇ ਬੈਠਣ ਵਾਲੀਆਂ ਚੇਅਰਾਂ ਨੇ, ਸਾਰੀਆਂ ਆਪਦੇ ਹੀ ਬਣਾਈਆਂ ਹੋਈਆਂ ਨੇ। ਬਾਕੀ ਪਲੇਟਾਂ ਪਲੂਟਾਂ, ਬਾਕੀ ਕੋਈ ਕਿਰਾਏ ਤੇ ਸਮਾਨ ਹੈ, ਬਾਕੀ ਲੋਕਾਂ ਦੀ ਸਹਿਯੋਗ ਦੇ ਨਾਲ ਸਾਡਾ ਲੰਗਰ ਪੂਰਾ ਚੱਲਦਾ ਹੈ। ਬਾਕੀ ਅਸੀਂ ਲੋਕਾਂ ਨੂੰ ਇਹ ਕਹਿੰਦੇ ਹਾਂ ਵੀ ਨਸ਼ਿਆਂ ਤੋਂ ਰਹਿਤ ਰਹਿ ਕੇ ਗੁਰੂ ਘਰ ਦੀ ਸੇਵਾ ਕਰੋ। ਜਿੰਨਾ ਦਿਨ ਇਹ ਆਪਣੇ ਫਤਿਹਗੜ੍ਹ ਸਾਹਿਬ ਦਾ ਚੱਲਦਾ, ਪੂਰੀ ਮਰਿਆਦਾ 'ਚ ਰਹਿ ਕੇ ਆਪਦਾ ਕੰਮਕਾਰ ਕਰੋ, ਪੂਰੀ ਸੇਵਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਨਾਮ ਜੀ ਬਿੱਕਰ ਸਿੰਘ ਵਿੱਕੀ ਆ। ਸਾਡਾ ਪਿੰਡ ਦਲੇਲਗੜ੍ਹ ਆ, ਸਾਡੇ ਲਵੀ ਪਿੰਡ ਹੈ ਫੈਜ਼ਗੜ੍ਹ। ਅਸੀਂ ਸਾਰੇ ਨੌਜਵਾਨ ਮੁੰਡੇ ਇਕੱਠੇ ਹੋ ਕੇ, ਠੀਕ ਆ, ਸਾਡੀ ਇੱਕ ਟੀਮ ਬਣਾਈ ਹੋਈ ਆ। ਚਾਂਗਲੀ ਤੋਂ ਵੀ ਨੇ, ਦਲੇਲਗੜ੍ਹ ਤੋਂ ਵੀ ਨੇ, ਜਾਤੀ ਮਾਜਰੇ ਤੋਂ ਵੀ ਨੇ ਤੇ ਫੈਜ਼ਗੜ੍ਹ ਤੋਂ ਵੀ ਨੇ। ਬਾਕੀ ਸਾਡੇ ਜਿਹੜੀ ਟੀਮ ਆ, ਬਹੁਤ ਹਿੰਮਤੀ ਟੀਮ ਆ ਜੀ। ਸਾਨੂੰ ਜੀ ਉਰੇ ਤਕਰੀਬਨ ਅਸੀਂ 2002 ਤੋਂ ਆਉਣੇ ਆ, ਕਾਫੀ ਟਾਈਮ ਤੋਂ ਲੰਗਰ ਲਾਉਣੇ ਆ। ਜਿਹੜੇ ਪਹਿਲਾਂ ਅਸੀਂ ਲੰਗਰ ਲਾਏ ਆ ਬੁਰਜ ਦੇ ਨਾਲ ਤੇ ਆਪਣੇ ਮੁਬਾਰਕਪੁਰ ਚੁੰਗਾ ਦੇ ਨਾਲ, ਉਹਨਾਂ ਨਾਲ ਲੰਗਰ ਲਾਉਂਦੇ ਰਹੇ ਹਾਂ। ਉਸ ਤੋਂ ਬਾਅਦ ਸਾਨੂੰ ਉਰੇ ਅੱਡ ਹੋਇਆਂ ਨੂੰ ਤਕਰੀਬਨ 3 ਸਾਲ ਹੋ ਗਏ ਜੀ। 3 ਸਾਲਾਂ ਤੋਂ ਅਸੀਂ ਉਰੇ ਲੰਗਰ ਲਾਉਂਦੇ ਆਉਣੇ ਆ।
ਤੇ ਕਿਹੜੇ ਕਿਹੜੇ ਵਸਤੂਆਂ ਦਾ ਲੰਗਰ ਲੱਗ ਰਿਹਾ ਸੀ?
ਸਾਡੇ ਜੀ ਉਰੇ ਆਲੂ ਵਾਲੇ ਪਕੌੜੇ, ਗੋਭੀ ਵਾਲੇ ਪਕੌੜੇ ਤੇ ਪਨੀਰ ਪਕੌੜਾ ਜੀ, ਨਾਲ ਨੂੰ ਚਟਨੀ ਤੇ ਦੁੱਧ 'ਚ ਪੱਤੀ ਜੀ।
ਤੇ ਕਿੰਨੇ ਦਿਨ ਲੰਗਰ ਚੱਲਦਾ ਜੀ?
ਇਹ ਸਾਡਾ ਜੀ ਤਕਰੀਬਨ 6 ਦਿਨ ਲੰਗਰ ਚੱਲਦਾ ਜੀ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਆ ਵੀ ਜਿਹੜੇ ਨੌਜਵਾਨ ਉਰੇ ਆਉਂਦੇ ਨੇ, ਉਹ ਉਰੇ ਕੁਛ ਸਿੱਖ ਕੇ ਜਾਣ, ਵੀ ਆਪਣੇ ਜਿਹੜੇ ਛੋਟੇ ਸਾਹਿਬਜ਼ਾਦੇ ਤੇ ਉਹ ਆਪਣੇ ਖਾਤਰ ਏਡੀਆਂ ਏਡੀਆਂ ਉਹਨਾਂ ਨੇ ਕੁਰਬਾਨੀਆਂ ਦੇਤੀਆਂ, ਠੀਕ ਹੈ, ਤੇ ਉਹਨਾਂ ਨੇ ਇੱਕੋ ਇੱਕ ਚੀਜ਼ ਆਪਣੀ ਦਾਦੀ ਮਾਤਾ ਤੋਂ ਇੱਕੋ ਇੱਕ ਚੀਜ਼ ਸਿੱਖੀ ਹੈ ਵੀ ਆਪਾਂ ਜੇ ਆਪਣੀ ਅੱਖਾਂ ਦੇ ਸਾਹਮਣੇ ਕੋਈ ਜ਼ੁਲਮ ਹੁੰਦਾ ਤਾਂ ਆਪਾਂ ਆਪਣੀ ਅੱਖਾਂ ਦੇ ਸਾਹਮਣੇ ਜ਼ੁਲਮ ਹੋਣ ਦਈਏ ਨਾ। ਸਾਰੇ ਨੌਜਵਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਰਹੰਦ ਸਭਾ ਤੇ ਹਰ ਸਾਲ ਦੀ ਤਰ੍ਹਾਂ ਸੇਵਾ ਲਾਓ, ਠੀਕ ਆ, ਵੱਧ ਚੜ੍ਹ ਕੇ ਸੇਵਾ ਕਰੋ, ਕਿਉਂਕਿ ਜਿਹੜਾ ਲੰਗਰ ਆ ਨਾ, ਉਹ ਜ਼ਿਆਦਾਤਰ ਨੌਜਵਾਨ ਵੀਰਾਂ ਨਾਲ ਹੀ ਚੱਲਦਾ, ਕਿਉਂ ਇਹਦੇ ਵਿੱਚ ਹੈਰਾਨਗੀ ਵੀ ਬਹੁਤ ਹੁੰਦੀ ਆ, ਬੇਆਰਾਮੀ ਵੀ ਬਹੁਤ ਹੁੰਦੀ ਆ। ਇਸ ਕਰਕੇ ਸਾਰੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਅਸੀਂ ਵੀ ਵੱਧ ਚੜ੍ਹ ਕੇ ਲੰਗਰਾਂ ਦੇ ਵਿੱਚ ਹਿੱਸਾ ਪਾਓ, ਵੱਧ ਚੜ੍ਹ ਕੇ ਲੰਗਰਾਂ ਦੇ ਵਿੱਚ ਸੇਵਾ ਕਰੋ, ਕਿਉਂਕਿ ਨੌਜਵਾਨਾਂ ਦਾ ਬਹੁਤ ਜ਼ਿਆਦਾ ਇਸ ਟਾਈਮ ਬਹੁਤ ਜ਼ਿਆਦਾ ਜੋਸ਼ ਹੈ, ਕਿਉਂਕਿ ਜੋਸ਼ ਇਸ ਕਰਕੇ ਆ ਕਿਉਂ ਆਪਣੇ ਲਈ, ਸਿੱਖ ਕੌਮ ਲਈ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ ਸੀ। ਆਪਣੀ ਸਿੱਖੀ ਨੂੰ ਬਚਾਉਣ ਲਈ ਉਹਨਾਂ ਨੇ ਏਡੀਆਂ ਏਡੀਆਂ ਕੁਰਬਾਨੀਆਂ ਦਿੱਤੀਆਂ ਨੇ। ਸਾਡਾ ਜੀ ਉਰੇ ਪਨੀਰ ਤਕਰੀਬਨ ਅਸੀਂ 10 ਕੁਇੰਟਲ ਦਾ ਪਿੰਡੋਂ ਬੁੱਕ ਕਰਕੇ ਲੈ ਕੇ ਆਉਣੇ ਆ। ਤਕਰੀਬਨ ਸਾਡਾ 12 ਤੋਂ 14 ਕੁਇੰਟਲ ਪਨੀਰ ਲੱਗ ਜਾਂਦਾ ਹਰ ਸਾਲ ਦੀ ਤਰ੍ਹਾਂ। ਸਾਡਾ ਜਿਹੜਾ ਆਪਣੇ ਲੰਗਰ ਦੇ ਵਿੱਚ ਸਭ ਤੋਂ ਵੱਡਾ ਸਹਿਯੋਗ NRI ਵੀਰਾਂ ਵੱਲੋਂ, ਬਹੁਤ ਵੱਡਾ NRI ਵੀਰਾਂ ਵੱਲੋਂ ਸਾਨੂੰ ਸਹਿਯੋਗ ਮਿਲਦਾ, ਕਿਉਂਕਿ ਕੈਨੇਡਾ ਦੇ ਵਿੱਚ ਸਾਡੇ ਫੈਜ਼ਗੜ੍ਹ ਤੋਂ ਕਾਫੀ ਨੌਜਵਾਨ ਗਏ ਹੋਏ ਨੇ।